ਸੋਚ ਰਹੀ ਹੈ ਸਰਕਾਰ ਇਹ ਮਤਲਬ ਹੀ ਸਰਕਾਰ ਹੈ ਤੇ ਮੇਰੇ ਸਾਰੇ ਸਾਥੀਆਂ ਨੂੰ ਸਾਰੇ ਬਰਨਾਲੇ ਦੇ ਇਲਾਕਾ ਨਿਵਾਸੀਆਂ ਨੂੰ ਮੇਰੇ ਹੱਥ ਜੋੜ ਕੇ ਪੀ ਲੈ ਵੀ ਝਾੜੂ ਨੂੰ ਵੋਟਾਂ ਨਾ ਦੇ ਹੋਰ ਕਿਸੇ ਨੂੰ ਪਾਓ ਪਰ ਝਾੜੂ ਨੂੰ ਵੋਟਾਂ ਪਾਓ ਉਹ ਜਿਵੇਂ ਸਾਰੇ ਕਹਿੰਦੇ ਹੁੰਦੇ ਨਾ ਜਦੋਂ ਧੀ ਘੜੀ ਹੁੰਦੀ ਸੀ ਆਵਾਜ਼ ਕਹਿੰਦਾ ਮਾਰੇ ਘਰੇ ਧੀ ਦੇ ਨਾਂ ਤਾਂ ਖੂਨ ਨਿਕਾ ਦਿੱਤਾ ਜੰਗਾ ਉਸ ਵਾਂਗੂੰ ਜੇ ਤੁਸੀਂ ਵੋਟ ਪਾਉਣੀ ਹੈ ਝਾੜੂ ਆਪਣੀ ਪਾਣੀ ਤੁਸੀਂ ਕਿਸੇ ਨੂੰ ਮਰਜ਼ੀ ਪਾ ਦਿਓ ਪਰ ਬਸ ਨੋਟਾ ਬਟਨ ਦਬਾ ਦਿਓ ਤਾਂ ਵੀ ਅਸੀਂ ਸਹਿਮਤ ਹਾਂ ਤੇ ਇੱਥੇ ਮੇਰੇ ਸਮਾਜਾਂ ਵੀਰ ਜੀ ਸਾਡੇ ਨਾਲ ਆ ਪਾਣਾ ਦੀ ਨਾਲ ਨੇ ਬੇਸ਼ੱਕ ਉਹ ਸਿੱਧੇ ਤੌਰ ਤੇ ਸਾਡੇ ਸਹਾਇਤ ਨਹੀਂ ਕਰਦੇ ਪਰ ਸਾਨੂੰ ਪਤਾ ਵੀ ਪੈਨਸ਼ਨਾਂ ਐ ਨਾ ਉਹਦੇ ਲੱਗੜੀਆਂ ਨੇ ਪੈਨਸ਼ਨਾਂ ਐ ਨਾ ਉਹਦੇ ਲੱਗੜੀਆਂ ਨੇ ਅਸੀਂ ਲੱਗੇ ਹੋਏ ਇਹਨਾਂ 'ਚ ਲੜਾਈ ਵੀ ਲੜ ਚੁੱਕੇ ਹਾਂ ਚਾਹੇ ਉਹ ਕਸਮ ਲਾ ਜਵੇ ਚਾਹੇ ਉਹ ਕੋਈ ਆਰਮੀ ਦਾ ਜਵਾਨ ਹੈ ਇੱਥੇ ਆਪਣੇ ਅਗਲੇ ਵੀਰ ਜਿੰਨੇ ਵੀ ਸ਼ਹੀਦ ਹੋ ਗਏ ਸਭ ਤੋਂ ਘਟੀਆਂ ਗੱਲ ਉਹਨਾਂ ਨੂੰ ਇਹਨਾਂ ਨੇ ਮਤਲਬ ਜੀ ਇਧਰ ਦਾ ਜਾਇ ਨਹੀਂ ਦਿੱਤਾ ਜਿਹੜੇ ਸਭ ਤੋਂ ਇੱਕ ਸ਼ਰਮਨਾਕ ਗੱਲ ਹੋ ਸਕਦੀ ਆਪਣੇ ਮਤਲਬ ਸਮਾਜ ਦੇ ਲਈ ਆਉਣ ਵਾਲੇ ਟਾਈਮ ਦੇ ਸਾਥੀਓ ਆਪਣਾ ਕੁਝ ਨਹੀਂ ਦਿੱਤੇ ਯਾਰਾ ਮੈਂ ਇਹ ਹੀ ਅਪੀਲ ਕਰਦੀ ਆ ਮਰਨਾਲਾ ਦੇ ਨਿਵਾਸੀਆਂ ਨੂੰ ਵੀ ਮੇਰੇ ਹਸਰਤ ਤੋਂ ਪੀਲਾ ਆਮ ਆਦਮੀ ਨੂੰ ਹੁਣ ਨਾ ਵੋਟ ਪਾਓ ਉਹ ਆਮ ਆਦਮੀ ਨਹੀਂ ਹੈਗਾ ਉਹ ਵੱਡੇ ਵੱਡੇ ਵਾਦੇ ਕਰਦਾ ਸੀ ਆਪਾਂ ਵੀ ਉਹਦੇ ਚਾਲੇ ਜਾ ਕੇ ਨਹੀਂ ਯਾਰ ਵਾਕਈ ਬੰਦਾ ਇਹ ਆਮ ਹੈ ਆਪਣੇ ਤੇ ਵਿਚਰਦਾ ਪਰ ਉਹ ਕਲਾਕਾਰੀ ਰਹਿ ਗਿਆ ਅੱਜ ਵੀ ਤੁਸੀਂ ਸਟੇਜਾਂ ਦੇ ਜਿਹਨਾਂ ਨਾਲ ਰੋਸਾਂ ਨਾਲ ਗੱਲਾਂ ਹੀ ਕੀਤੀਆਂ ਪਰ ਅਸੀਂ ਕਹਿੰਦੇ ਆ ਕਿ 2.5 ਸਾਲਾਂ ਚ ਉਹਨੇ ਕੀ ਕੀਤਾ ਆਪਾਂ ਕਹਿੰਦੇ ਆ ਵੀ ਸਟੇਜ ਤੇ ਖੜ ਕੇ ਲੋਕਾਂ ਦੀਆਂ ਗੱਲਾਂ ਨਾ ਕਰੋ ਮਾਨ ਸਾਹਿਬ ਤੁਸੀਂ ਦੱਸੋ ਸਾਡੀ ਪਰਫਾਰਮੈਂਸ ਕੀ ਹੈ ਅਸੀਂ ਆਹ ਕੀਤਾ ਤੁਸੀਂ ਕੁਛ ਵੀ ਨਹੀਂ ਕੀਤਾ ਤੁਸੀਂ ਨਿਕਲ ਗਏ ਕੋਈਆਂ ਸਟੇਜਾਂ ਤੇ ਖੜ ਕੇ ਤੇ ਨਗਲੀ ਵਾਲਾ ਕੰਮ ਹੀ ਕੀਤਾ ਇਹ ਭੰਡਾ ਨਹੀਂ ਸਰਕਾਰ ਇਹਨੂੰ ਤਾਂ ਹੀ ਕਿਹਾ ਜਾਂਦਾ ਵੀ ਇਹਨੇ ਭੰਡਾ ਵਾਲਾ ਕੰਮ ਹੀ ਕੀਤਾ ਸਟੇਜਾਂ ਤੇ ਖੜ ਕੇ ਅੱਜ ਤੱਕ ਮੰਤਰੀ ਬਣ ਕੇ ਇਹਨੇ ਕੁਛ ਸੋਚਿਆ ਹੀ ਨਹੀਂ ਇਹ ਜਿਹੜਾ ਪੰਜਾਬ ਹਾਂ ਸੁਪਾਸਾ ਉਹਦੀ ਜੜਵੜੋਂ ਦਾ ਕਾਰਨ ਇਹ ਆ ਆਪ ਆਦਮੀ ਜਿਹੜੇ ਆਮ ਆਦਮੀ ਪਾਰਟੀ ਵਾਲੇ ਇਹਨਾਂ ਨੇ ਜਿਵੇਂ ਮਠਾ ਵਾਤਾ ਆਪਾਂ ਤਾਂ ਸੋਚ ਕੇ ਸਰਕਾਰ ਚੁਣੀ ਸੀ ਇਲਾਕਾ ਨਿਵਾਸੀਓ ਵੀ ਜਿਹੜੀ ਆਮ ਆਦਮੀ ਪਾਰਟੀ ਆਹੋ ਆਮ ਇਨਸਾਨ ਪਰ ਆਮ ਨਹੀਂ ਉਹ ਖਾਸ ਮਲਾਜ਼ਮਾਂ ਨੂੰ ਉਹਨੇ ਇੰਨੇ ਹੀ ਆ ਜਿਆਦਾ ਮਤਲਬ ਮੀਟਿੰਗਾਂ ਦਿੱਤੀਆਂ ਪਰ ਉਹ ਮੀਟਿੰਗਾਂ ਦੇ ਪੱਛ ਜਾਂਦਾ ਮੀਟਿੰਗ ਪੋਸਟਪੋਨ ਕਰ ਦਿੱਤੀ ਜਾਂਦੀ ਆ ਆਪ ਦੀ ਜਗ੍ਹਾ ਦੇ ਕਿਸੇ ਹੋਰ ਕੰਮ ਦੇ ਨੂੰ ਸਾਡਾ ਅਡੀ ਪੋਸਟ ਪਾਣਾ ਤੇ ਐਨੇ ਵੱਡੇ ਵੱਡੇ ਇਹਨੇ ਮਤਲਬ ਵਾਦੇ ਕੀਤੇ ਸੀ ਵੀ ਜਦੋਂ ਮੇਰੀ ਸਰਕਾਰ ਆਊਗੀ ਕਹਿੰਦੇ ਵੀ ਕੋਈ ਧਰਮਾਂ ਤੇ ਨਹੀਂ ਹੋਊਗਾ ਸਰਕਾਰ ਦੇ ਕੋਈ ਮੁਲਾਜ਼ਮ ਨਹੀਂ ਹੋਊਗਾ ਸਰਕਾਰ ਦੇ ਕੋਈ ਕਿਸਾਨ ਨਹੀਂ ਹੋਊਗਾ ਪਰ ਦੇਖੋ ਸਾਥੀਓ ਉਹ ਸਾਰੇ ਉਹ ਸਾਰੇ ਤੇਨ ਦੇ ਝੂਠਾ ਸਾਬਿਤ ਹੋ ਚੁੱਕੇ ਆ ਤੇ ਗੱਪੀ ਮੰਤਰੀ ਨੇ ਜਿੰਨੇ ਗੱਪ ਮਾਰੇ ਸੀ ਮਾਨ ਸਰਕਾਰ ਨੇ ਉਹ ਸਾਰੇ ਆਪਣੇ ਸਾਹਮਣੇ ਆ ਗਏ ਆ ਤੇ ਨੇ ਕਿਹਾ ਸੀ ਕਿ